ਪੱਚੀ ਦੀ ਲੈ ਜਾ ਬਸ ਚਾਚਾ, ਲੈ ਮੁੱਠੀ ਖੁੱਲੀ ਆ, ਲੈ ਛੇਲਾ ਦੇਣਾ, ਲੈ
ਆ ਫੜ ਜਾ, ਫੜ ਜਾ, ਤੂੰ ਮੁੱਠੀ ਦਾ ਖੋਲ ਲੈ ਯਾਰ। ਐ ਕਰ ਯਾਰ, ਐ ਗਈ ਨਾ ਯਾਰ। ਕਿਉਂ ਓਏ?
ਓ ਛੇਲਾ ਛੇਲਾ ਦੋਵੇਂ ਦਵਾਂਗੇ
ਨਾ ਫੜ ਜਾ, ਨਾ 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 ਨਾ, ਫੜ ਜਾ, ਫੜ ਜਾ।
ਇੱਕ ਦੇਣਾ,
ਛੇਲਾ।
ਆ ਤੂੰ ਤੂੰ ਨਾ, ਆ ਤੂੰ ਨਾ ਫੜ, ਫੜਦਾ ਨਾ, ਨੋਟ ਦਾ ਫੜ ਲੈ,
ਇੱਕ ਦੇਣਾ।
ਬੱਕਰੀ ਵੇਖ
ਆ ਮੁੱਠੀ ਦਾ ਖੋਲ ਲੈ। ਬਾਈ ਹਜ਼ਾਰ ਦੀ ਬੱਕਰੀ ਹੋ ਗਈ ਓਏ।
ਨਹੀਂ ਨਹੀਂ ਨਹੀਂ
ਹਾਂ ਹਾਂ ਹਾਂ, ਪਾਏ ਕਿਸੇ ਮੈਂ
ਨਹੀਂ ਨਹੀਂ ਨਹੀਂ, ਹੋ ਗਈ ਆ, ਹੋ
ਉਹ ਨਹੀਂ
ਹਲਾ ਹੋ ਗਈ ਓਏ ਨਾ ਤੂੰ ਲਾ ਯਾਰ ਮਾੜਾ ਤੂੰ
ਗਈ, ਹੋ ਗਈ, ਹੋ ਗਈ। ਓ ਲਿਖਾਈ ਪੰਦਰਾਂ ਹਜ਼ਾਰ ਦੀਆਂ ਨੇ ਲੈ ਕੋ।
ਲੈ
ਉਹ ਜਦੋਂ ਉਹ ਨਹੀਂ ਦੱਸਦੇ ਸਹੀ
ਸਹੀ ਆ, ਜਾਇਜ਼ ਆ ਮੁੱਲ
ਜਾਇਜ਼ ਨਾ ਕਰ, ਤੂੰ ਮੂਹਰੇ ਆ ਜਾ।
ਚਾਚਾ, ਜਾਇਜ਼ ਆ, ਮਗਰ ਛੇਲੇ ਦਾ ਦੇਖ, ਜਾਇਜ਼ ਆ।
ਮੈਂ ਯਾਰ ਤੈਨੂੰ ਗੱਲ ਕੋਈ ਗੱਲ ਰਾਹ ਪਾ ਯਾਰ, ਗੱਲ ਕੋਈ ਰਾਹ ਪਾ ਦੇ ਯਾਰ।
ਲਵਾਂਗੇ ਹੁਣ ਤਾਂ ਪੰਜਾਹ ਢਾਂਡੇ ਵਾਲੀ ਜਾਂ ਭਾਂਡੇ ਵਾਲੀ ਐਂ ਕਰਦਾ।
ਯਾਰ ਲੈ ਜਾ, ਤੈਨੂੰ ਕਿਹਾ ਤੀਹ ਦੀ ਲੈ ਜਾ।
ਓ ਨਹੀਂ ਉਹ ਭਰਾਵਾ, ਥੱਲੇ ਆਓ, ਮਾੜਾ ਮੋਟਾ ਰਹਿਮ ਕਰ।
ਜਾਇਜ਼ ਹੀ ਆ, ਰਹਿਮ ਹੀ ਆ।
ਸਾਡੇ ਦਸ ਪੱਚੀ ਸੌ ਲੈ ਕੇ ਦੱਸ ਯਾਰ, ਪੱਚੀ ਸੌ ਲੈ ਕੇ ਦੱਸ।
ਹੈਂ ਫੇਰ ਨਹੀਂ ਚਾਚਾ ਬਣਨੀ, ਫੇਰ ਨਹੀਂ ਬਣਨੀ।
ਹੈਂ, ਬਣਨੀ ਕਿਉਂ ਨਹੀਂ?
ਉਹ ਏਡੀ ਬੱਕਰੀ ਡੱਬੇ ਦੇ ਤੂੰ ਪੁੱਛਿਆ ਪੱਚੀ ਦਸ।
ਉਹ ਛੱਡ, ਉਹ ਕੋਈ ਉਹ ਆਪਣੀ ਥਾਂ ਚਲ ਗਈ, ਇਹ ਆਪਣੀ ਥਾਂ ਆ, ਠੀਕ ਨਹੀਂ?
ਉਹ ਇਹ ਗੰਡਾ
ਉਹ ਤਾਂ ਛੱਡੋ ਯਾਰ, ਜਿਹੜੀ ਗਈ ਗਈ,
ਅਠਾਰਾਂ ਹਜ਼ਾਰ ਦੀ ਬੱਕਰੀ ਪਾ ਲੈ ਫੜ।
ਉਹ ਕੋਈ ਗੱਲ ਨਹੀਂ, ਗੰਢਾਂ ਗੁੰਡਾਂ ਦਾ ਕੋਈ ਨਹੀਂ।
ਅਠਾਰਾਂ ਹਜ਼ਾਰ ਦੀ,
ਜਿਹੜੀ ਚਲੀ ਗਈ ਉਹਨੂੰ ਨਾ ਛੇੜੋ ਹੁਣ।
ਨਹੀਂ ਚਾਚਾ, ਨਹੀਂ
ਚਾਚਾ ਆਪਾਂ ਵੇਚਣੀ
ਅਠਾਰਾਂ ਹਜ਼ਾਰ ਦਾ ਹੈਂ
ਨਹੀਂ ਬਣਨਾ ਹੈ,
ਆ, ਵੇਚਣੀ ਆ ਵੇਖ
ਕੋਈ ਨਹੀਂ ਵਿਕੂ ਯਾਰ, ਬੱਚੇ ਚੰਗੇ ਨੇ ਮਗਰ।
ਆਪਾਂ ਕਹਿ ਤਾਂ
ਚੱਲ ਚੱਲ, ਲਾ ਲਾ
ਨਹੀਂ ਵਿਕਦੀ, ਨਹੀਂ ਭਾਈ
ਅਠਾਰਾਂ ਹਜ਼ਾਰ ਦੀ
ਉਹ ਕੰਨੇ ਦੇ ਜਮਾ ਜਾਏਗਾ
ਚਾਚਾ, ਨਹੀਂ ਵਿਕਦੀ ਨਹੀਂ।
ਹੋ ਕਿਸੇ ਵਿਕੂ
ਉਤਰਾ ਮਾਲ ਸਾਰਾ ਵੱਡੇ ਭਾਈ ਵਿਕਿਆ ਜਾਏਗਾ।
ਅਠਾਈ ਨੂੰ ਲੈ ਜਾ।
ਤੇਰੇ ਜਾਂ ਤੇਰੇ ਹਰੇ ਬੱਕਰੀ ਬੱਕਰੀ।
ਜੀ, ਉੱਥੇ ਹੀ ਵੇਚਦਾ ਉਹ ਭਰਾਵਾ, ਦਿਨ ਰਾਤ ਦਾ ਫਰਕ ਆ।
ਉੱਥੇ ਨਹੀਂ ਵੇਚਦਾ, ਮਗਰ ਛੇਲਾ ਵੀ ਆ।
ਉਹ ਨਹੀਂ
ਇਹ ਪੱਚੀ ਦੀ ਵੇਚਦਾ, ਪੱਚੀ ਥੱਲੇ ਆ ਗੱਲ ਕਰ।
ਨਹੀਂ ਨਹੀਂ ਭਾਜੀ, ਪੱਚੀ ਦੀ ਨਹੀਂ, ਫੇਰ ਫਾਇਦਾ ਨਹੀਂ ਕੋਈ।
ਨਾ, ਆ ਫੜ ਯਾਰ,
ਨਹੀਂ ਨਹੀਂ
ਹਾਂ ਚਲੋ ਹੀ ਆ ਬਸ ਸਹੀ।
ਤੂੰ ਹੈਗਾ ਜਦੋਂ
ਉੱਨੀ ਦੀ ਦੇ।
ਨਹੀਂ ਚਾਚਾ, ਐਵੇਂ ਫਾਇਦਾ ਨਹੀਂ ਕਸਾਈਆਂ ਕਰਨੇ ਦਾ।
ਤੂੰ ਛੰਡ ਕੇ ਦੱਸ ਦੇ ਭਾਈ, ਵੇਚਣੇ ਨੇ
ਉਹ ਮੈਂ ਕਿਸਾਈ ਨਹੀਂ ਖੜ ਜਾ ਫਿਰ, ਕਿਸਾਈ ਦਾ ਫਿਰ ਮੈਂ ਕਰੂੰਗੀ ਯਾਰ।
ਝੰਡ ਬੱਕਰੀ ਵੀ ਦੇਖ, ਮਗਰ ਛੇਲੇ ਵੀ ਦੇਖ
ਉਹ ਵੇਖ ਵੇਖ ਲੈ ਫੇਰ ਹੀ ਕਦਰ ਫੇਰ ਹੀ ਲਾਈ ਨੇ ਦੋਵਾਂ ਦੇ ਤਾਂ ਹੀ ਮੁੱਲ ਲਾਤਾ ਮੈਂ ਇੱਕ ਦਾ ਮੁੱਲ ਥੋੜਾ ਲਾਉਣਾ
ਉਹ ਬਸ ਤੂੰ ਵੀ ਦੱਸ ਕੁਛ ਮਾੜਾ ਮੋਟਾ। ਹਾਂ, ਕੋਈ ਰਾਹ ਪਾ ਦੇ ਯਾਰ, ਗੱਲ ਕੋਈ ਦੱਸ ਦੇ।
ਭਾਜੀ, ਮਗਰ ਛੇਲੇ ਵੀ ਦੇਖ।
ਬਾਈ ਮੈਂ ਭਰਾ, ਮੈਂ ਨਹੀਂ ਲੈਣੀ, ਲੈਣੀ ਆ ਹੁਣ ਇਹਨੇ।
ਪਾਸੇ ਕਰ ਤੇ ਮੜਾ
ਸੁਣ ਇੱਕ ਮਿੰਟ, ਮੇਰੀ
ਹਾਂ
ਜਾਏ ਪਾਸੇ ਕਰਕੇ ਬੱਚਾ ਤੇਰਾ
ਸੁਣ ਲਗਾ, ਇੱਕੋ ਹੀ ਗੱਲ ਕਰਦੇ ਭਰਾਵਾਂ ਵਾਲੀ ਤੇਰੇ ਨਾਲ, ਮੈਂ ਭਰਾਵਾਂ ਵਾਲੀ
ਹਾਂ
ਵੀ ਵੇਚਣੇ ਆ।
ਫਿਰ ਕਰਕੇ ਵਿਖਾਊਂਗਾ।
ਵੇ ਮੇਰੀ ਗੱਲ ਲੈ ਕੇ ਜਾ, ਲੈ ਕੇ ਜਾ,
ਹਾਂ ਡਾਕਟਰ, ਡਾਕਟਰ ਹੁਣ ਤੇਰੀਆਂ ਮੈਂ ਵੇਚਦਾ ਸਾਰੀਆਂ, ਤੂੰ ਮੈਨੂੰ ਕਿਹਾ ਸੀ ਨਾ ਵੇਚ ਦੇ। ਹਾਂ
ਦੱਸ ਦੱਸ ਠੀਕ।
ਜੇ ਲੈ ਕੇ ਜਾਣੀ ਸਤਾਈ ਦੀ ਲੈ ਜਾ।
ਓ ਤੂੰ ਜਿੱਥੇ ਵੇਚਦਾ ਉੱਥੇ ਨਹੀਂ।
ਪੱਚੀ ਦੀ ਜਾ ਕਰਦਾ ਹੈ, ਪੱਚੀ ਦੀ ਬੱਕਰੀ ਰਹਿ ਗਈ।
ਹਾਂ
ਥੱਲੇ ਆ ਬੱਚੇ, ਥੱਲੇ ਆ ਬੱਚੀ ਤੋਂ।
ਪੱਚੀ ਤੋਂ ਚਾਚਾ ਥੱਲੇ ਫੇਰ ਨਹੀਂ ਫੇਰ ਫਾਇਦਾ ਨਹੀਂ ਤੇ ਚਾਚਾ, ਐਵੇਂ ਫਾਇਦਾ ਉਹ ਨਹੀਂ ਨਹੀਂ ਉਹ ਨਹੀਂ, ਇੱਥੇ ਨਹੀਂ ਬਣਦੀ ਗੱਲ
ਓ ਯਾਰ ਹੈ ਓਏ, ਐ ਨਾ ਕਰਿਆ ਕਰ ਸ਼ੇਰਾ। ਕੋਈ ਨੀ ਪੁੱਤ, ਕੋਈ ਨੀ। ਉਹ ਖੜਤਾ ਯਾਰ,
ਚਾਚਾ ਕਿੰਨੇ ਲਾਦੇ
ਚਾਚਾ।
ਮੈਂ ਉੱਨੀ ਲਾਤਾ ਬਾਈ।
ਬਾ?
ਨਹੀਂ ਫਾਇਦਾ
ਮਾਰ ਦੇ ਥਾਪੀ
ਆ ਫੜ, ਉਹ ਖੜਤਾ ਹੁਣ ਲੈ।
ਨਹੀਂ, ਥਾਪੀ ਨਹੀਂ ਵੱਜਣੀ ਹੱਲੇ, ਫਰਕ ਆ ਨਾ, ਫਰਕ ਵਾਲੇ ਥਾਪੀ ਨਹੀਂ ਵੱਜਣੀ।
ਆ ਸੋਟੀ ਮੈਨੂੰ ਫੜਾ ਕੇ ਥਾਪੀ ਮਾਰ ਖਿੱਚ ਕੇ।
ਥਾਪੀ ਮਾਰੀ ਜੂ ਮੈਂ, ਥਾਪੀਆਂ ਮਾਰੂੰਗਾ। ਫੜ
ਤੂੰ ਸਾਈ ਹੈ ਖੜਾ।
ਹੂੰ ਇੱਥੇ ਮਾਰ ਦੇ।
ਨਾ, ਪੂਰੇ ਵੀਹ ਦੀ ਬੱਕਰੀ ਪਾ ਯਾਰ।
ਨਹੀਂ ਚਾਚਾ ਨਹੀਂ, ਦੋ ਛੇਲੇ ਵੀ ਆ ਮਗਰ, ਫਾਇਦਾ
ਉਹ ਚਾਚਾ ਮਾ ਵੇਚਣੀ ਆਪਾਂ ਵੀ ਚੰਗਾ ਦੱਸ
ਦੋਨੇ ਰੋਕੋ, ਦੋਨੇ ਰੋਕੋ। ਫਿਰ ਆ ਰਾਹ ਪਾ ਦੇ ਬਈ, ਇਹਨੂੰ ਘੜ ਬੰਦਾ ਨਹੀਂ ਇੱਕ ਗੱਲ ਜੀ ਨੇੜੇ ਮੈਂ ਸਭ
ਜਾਂ ਮਾਸੇ ਦੀ ਲੈ ਜਾ
ਮੈਂ ਤਾਂ ਨਹੀਂ ਚਾਚਾ ਮਾਸੇ ਮਾਸੇ ਛੱਡ
ਨੂੰ ਆਉਂਦਾ ਨਹੀਂ।
ਪੱਚੀ ਦੀ
ਓਏ ਪੱਚੀ ਦੀ ਨਹੀਂ ਵੇਚਣੀ।
ਥੱਲੇ ਆ, ਥੱਲੇ ਆ, ਥੱਲੇ ਆ, ਬੱਜੀ ਤੋਂ ਥੱਲੇ ਆ।
ਫੇਰ ਰਹਿਣ ਦੇ, ਕੋਈ ਗੱਲ ਨਹੀਂ। ਨਹੀਂ ਫੇਰ ਰਹਿਣ ਦੇ, ਕੋਈ ਨਹੀਂ, ਫੇਰ ਨਹੀਂ, ਫੇਰ ਨਹੀਂ ਚਾਚਾ ਵੇਚ ਹੁਣੇ।
ਉਹ ਥੱਲੇ ਆ ਬੱਜੀ ਤੋਂ
ਉਹ ਸਾਨੂੰ ਤਾਂ ਇਸ਼ਕ ਆ ਬੱਕਰੀਆਂ ਦਾ।
ਸਾਨੂੰ ਵੀ ਇਸ਼ਕ ਕਰਕੇ ਲੈ ਕੇ ਆਏ ਹਾਂ ਅਸੀਂ
ਹਾਂ
ਲੈ ਫੜ।
ਵੀ।
ਐਡਾ ਮੁੱਲ ਨਹੀਂ ਲਾਉਂਦਾ ਕੋਈ, ਭਾ ਮਾਰਦਾ ਫਿਰਦਾ ਗੱਲਾਂ।
ਨਹੀਂ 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 ਨਹੀਂ,
ਚਾਚਾ ਉਰੇ ਮੇਰੇ ਕੋਲ ਇੱਕ ਮਿੰਟ ਯਾਰ, ਜੇ ਦੇਣੀ ਹੋ ਦੇ ਦੂੰ, ਨਹੀਂ ਮਰਜ਼ੀ।
ਪਾਸੇ ਕਰ ਚਾਚੇ ਨੂੰ
ਆ
ਆਈ ਜਾਂਦਾ
ਉਹ ਠੀਕ ਆ ਵੀ ਜਾਨ ਨਹੀਂ ਹੈਗੀ।
ਤੇਰੀ ਵੀਡੀਓ
ਉੱਠ ਖੜਿਆ ਗਾਂ, ਰੋਟੀ ਨਹੀਂ ਦੇਣੀ ਯਾਰ ਨਾ।
ਸੌਦੇ ਕਰੀ ਬੱਕਰੀ ਝੱਲੀ ਜਾਂਦੀ ਉਹੀ ਬੱਚਾ
ਯਾਰ ਰਹਿਣ ਦੇ ਫਿਰ ਨਹੀਂ ਦਿੰਦਾ ਤਾਂ।
ਐ ਕਰ, ਖੜ ਜਾ,
ਉਹ ਰਹਿਣ ਦੇ
ਕੋਈ ਗੱਲ ਨਹੀਂ,
ਖੜ ਵੀ ਜਾ ਕਰੋ
ਫਿਰ, ਰਹਿਣ ਦੇ ਫਿਰ, ਨਹੀਂ ਦਿੰਦਾ।
ਰਹਿਣ ਦੇ।
ਯਾਰ। ਦੇਖੀ ਫੇਰ ਆ ਛੋਟੀ ਬੱਕਰੀ ਬਾਰੇ ਕਿਵੇਂ ਕਹਿੰਦੇ ਹੋ ਤੁਸੀਂ ਯਾਰ?
ਓ ਕੋਈ ਨਹੀਂ, ਰਹਿਣ ਦੇ, ਵਾਪਸੀ ਚੱਲ ਜਾਊ,
ਐ ਨਾ ਕਿਹਾ ਕਰੋ। ਖੜ ਜਾ, ਖੜ, ਲਾ ਲਾ ਪੈ ਲਾ ਲਾ ਮਾਰ ਕੇ।
ਵਾਪਸੀ ਚੱਲ ਜਾਊ।
ਬਾਪੂ ਇੱਧਰ ਹੋ ਜਾ।
ਭਾਰਾ ਹੁੰਦਾ ਵੀ ਅੱਗੇ ਲੈ ਕੇ ਉਹ ਵੀ ਆ ਗਈ।
ਖੜ ਗਏ, ਖੜ ਗਏ।
ਬਾਈ ਬੱਕਰੀ ਖੋਲ ਉੱਥੋਂ, ਉਰੇ ਲਿਆ ਇਹਨਾਂ ਨੂੰ।
ਬੱਕਰੀ ਲਿਆ ਰੇ, ਬੱਕਰੀ ਲਾ ਜੇ ਕਰ ਯਾਰ।
ਇਹ ਤਾਂ ਗਈ ਝੋਲੀ ਰਸਾ ਪੈ ਗਈ ਤੇਰੇ, ਹੁਣ ਤੂੰ ਵੇਖ।
ਖੋਲ ਲਾ, ਖੋਲ ਲਾ।
ਲਿਆ
ਇਹ ਐਂ ਕਰਦਾ ਬਾਈ,
ਚਾਚਾ ਦੋ ਪੱਟ ਬੱਕਰਾ ਪਏ ਹੋਰ ਨਾ ਉਹ ਕਰਦੀ।
ਲਿਆ, ਉਹੀ ਲੰਮੇ ਕਿੰਨੇ ਲੈਣੇ ਨੇ ਯਾਰ?
ਇਹ ਦਿਲ ਵਾਲੇ ਲੈਂਦਾ। ਆ ਜਾ ਆ ਜਾ।
ਪਤਾ ਲੱਗੇ ਨਾ ਵੀ ਬੱਕਰੀ 'ਚ
ਹਾਂ
ਚਾਚਾ
ਹੈਗਾ ਵੀ ਉਸ।
ਓਏ ਮੇਰੀ ਗੱਲ ਸੁਣ, ਤੂੰ ਵੀ ਭਰਾ ਉਹ ਵੀ ਭਰਾ,
ਜਾ ਵੇਚੇ ਪੰਜ ਹਜ਼ਾਰ ਲੈ ਕੇ।
ਲੈ,
ਭਾਈ ਬੱਕਰੀ ਦੇਖ, ਮਗਰ ਬੱਚੇ ਦੇਖ।
ਭਰਾ ਵਾਂਗੂ ਦੇ ਦੇ। ਓਏ ਇੱਕ ਨਕਦੀ ਆ।
ਚਾਚਾ
ਓਏ ਕੋਈ ਗੱਲ ਨਹੀਂ, ਸੂ ਕੇ ਪਸ਼ੂ ਲਿੱਸਾ ਹੀ ਹੁੰਦਾ ਹੁੰਦਾ।
ਅਰੇ ਕੱਦ ਮਾਰ ਹੈ ਉਹ ਖੜ ਤਾਂ ਮੇਰੇ ਨਾਲ ਗੱਲ ਕਰ, ਨਾ ਗੱਲ ਨਾ ਕਰ ਯਾਰ।
ਹਾਂ ਹਾਂ
ਬੱਕਰੀ ਤੇਰੀ ਮੈਂ ਵੇਚੀ ਜਾਂਦਾ ਗਾ, ਇਹਦਾ ਨੀ ਲੰਬੇ ਦੇ ਹੈਗੇ।
ਬੋਲ।
ਲੈ ਸਾਢੇ ਵੀਹ ਦੀ ਹੋ ਗਈ ਯਾਰ।
ਨਹੀਂ ਚਾਚਾ, ਫਾਇਦਾ ਨਹੀਂ ਤੂੰ।
ਉਹ ਗੱਲ ਤਾਂ ਹੁਣ ਲੈ।
ਉਹ ਨਹੀਂ, ਜਾਂ ਬਾਈ ਦੀ ਲੈ ਜਾ, ਇੱਕ ਛੇਲਾ ਦੇਣਾ ਲੈ ਜਾ।
ਆਏ ਓਏ, ਕਿਉਂ ਓਏ? ਨਾ ਹਟਾ, ਨਾ ਨਾ
ਓ ਛੇਲਾ ਦੋਨੇ,
ਇੱਕ
ਨਾ ਨਾ, ਹਟਿਆ
ਛੇਲਾ ਦੋਨੋਂ ਦੇਵਾਂਗੇ,
ਇੱਕ ਦੇਣਾ,
ਹਟਿਆ।
ਛੇਲਾ
ਇੱਕ
ਉਹ ਤੂੰ ਤੂੰ ਨਾ,
ਤੂੰ ਨਾ ਬੋਲ।
ਇੱਕ ਦੇਣਾ,
ਉਹ ਤੂੰ ਨਾ, ਤੁਸੀਂ
ਨਾ ਨਾ ਨਾ
ਇੱਕ ਦੇਣਾ, ਜਾ ਲੈ ਜਾ, ਵੇ ਫਾਇਦਾ ਨਹੀਂ।
ਤੁਸੀਂ ਜਮੀ ਨਾ ਬੋਲੋ, ਤੁਸੀਂ ਜਮੀ ਨਾ ਬੋਲੋ।
ਜੇ ਲੈ ਕੇ ਜਾਣੀ ਪੱਚੀ ਦੀ ਦੇਣੀ, ਦੋ ਤੈਨੂੰ ਦੇ ਦੇਣੇ।
ਨਾ ਨਾ, ਉਹ ਖਾਤਾ ਆ, ਉਹ ਗੱਲ ਤਾਂ ਹੁਣ, ਉਹ ਗੱਲ ਸੁਣ,
ਜੇ ਇੱਕ ਲੈ ਕੇ ਜਾਣਾ ਬਾਈ ਤੋਂ ਘੱਟ ਨਹੀਂ ਦੇਣੀ।
ਬੱਕਰੀ ਮੈਨੂੰ ਨਾ ਤੂੰ ਪਰਦਾ ਖਲਾ ਬੱਕਰੀ, ਮੈਂ ਉਹਦੇ ਮੇਰੇ ਦੋ ਬੱਚੇ ਸੀਗੇ, ਹੁਣ ਤੂੰ ਨਾ
ਉਹ ਖੜ ਜਾ,
ਉਹ ਭਾਜੀ ਬੱਚਾ ਜੇ ਝੂਠ ਨਹੀਂ ਬੋਲਣਾ ਉਹਦੇ ਮਗਰ,
ਪਰਦਾ ਖਲਾ, ਦੋ ਦੇ।
ਉਹ ਖੜ ਜਾ, ਉਹ ਕੋਈ ਨਹੀਂ ਖੜਤਾ ਯਾ,
ਝੂਠ ਬੋਲ ਕੇ ਬੱਕਰੀ ਨਹੀਂ ਦੇਣੀ।
ਤੂੰ ਗਲਤ ਹੋ ਜਾਏਗਾ ਇਸ ਗੱਲ
ਉਹ ਖੜ ਜਾ, ਉਹ ਖੜਤਾ, ਹਟ ਜਾ।
ਨਹੀਂ ਹੁੰਦਾ, ਬੱਕਰੀਆਂ ਮੇਲੇ ਜਾ ਕੇ
ਲੈ ਲੈ,
ਹੁਣ ਤੂੰ ਆ ਦੇ,
ਬੰਦਾ ਭੁੱਲ ਜਾਂਦਾ।
ਉਹ ਕੋਈ ਨਹੀਂ, ਉਹ ਕੋਈ ਨਹੀਂ, ਕੋਈ ਨਹੀਂ, ਉਹ ਕੋਈ ਨਹੀਂ।
ਉਹ ਆ ਦੇ, ਤੂੰ ਕੋਈ ਨੀ, ਛੱਡ ਪਰੇ, ਛੱਡ ਪਰੇ, ਉਹ ਦੇ- ਜਿਹੜੀ ਦੇ
ਜੇ ਉਹਦਾ ਹਟ ਜਾਣੀ ਮਨ ਕਰ ਹੋ ਗਈ,
ਬੱਚੇ ਤਾਂ ਹੁਣ ਨਾਲ ਹੀ ਜਾਣਗੇ।
ਉਹ ਅਸੀਂ ਬੱਕਰੇ ਤਿੰਨ ਚਾਰ
ਇਹਦੇ ਬੱਚੇ ਨਾਲ ਜਾਣਗੇ।
ਹਾਂ ਨਾ ਪੱਚੀ ਨੂੰ ਨਹੀਂ ਲੈ ਚਾਚਾ, ਲੈ ਕੇ ਜਾਣੀ ਲੈ ਜਾ,
ਬੱਚੇ ਦਿੰਦੇ ਆ।
ਉਹ ਦੋ ਜਾਣਗੇ ਬੱਚੇ, ਦੋ।
ਥੱਲੇ ਥੱਲੇ
ਪੱਚੀ ਦੇ ਜਾਣੇ ਫੇ।
ਨਹੀਂ ਯਾਰ ਬਾਈ,
ਨਹੀਂ ਫੇਰ ਭਾਜੀ ਫਾਇਦਾ ਨਹੀਂ, ਜੇ ਇੱਕ ਲੈ ਕੇ ਜਾਣਾ
ਲੈ ਫੜ, ਆ ਫੜ,
ਮਾਰ ਚਾਚਾ ਥਾਪੀ ਯਾਰ, ਮੰਨਦਾ ਮੰਨਦਾ
ਬਾਈ ਦੀ ਲੈ ਜਾ।
ਆ ਫੜ ਯਾਰ, ਆ ਫੜ, ਆ ਫੜ।
ਨਹੀਂ ਆ ਜਾ।
ਇੱਕੀ ਦੀ ਬੱਕਰੀ ਹੋ ਗਈ ਯਾਰ,
ਉਹ ਬਸ ਤੂੰ ਪਰੇ ਹੋ
ਨਹੀਂ ਚਾਚਾ,
ਮਾਰਦਾ ਪੀ
ਇੱਕੀ
ਉਹ
ਉਹ ਨਹੀਂ
ਚਾਚੇ।
ਦੀ।
ਚਾਚਾ ਥਾਪੀ ਮਾਰ।
ਨਹੀਂ ਨਹੀਂ ਨਹੀਂ, ਹੱਲੇ ਨਹੀਂ ਥਾਪੀ ਵੱਜਣੀ, ਫਰਕ ਵਾ।
ਉਹ ਖੜ ਇੱਕ ਮਿੰਟ, ਖੜਤਾ ਜਾ। ਥਾਪੀ ਥਾਪੀ ਮਾਰ ਲਾ ਓਏ,
ਡਾਕਟਰ, ਉਹ ਡਾਕਟਰ ਨੂੰ ਮੋੜਦਾ ਏ ਬੰਦਾ।
ਉਹ ਨਹੀਂ ਨਹੀਂ, ਫਾਲੇ
ਮਾਰ ਲਾ, ਮਾਰ
ਬਾਈ ਤੇਰਾ
ਵੱਜਣੀ ਨਹੀਂ ਥਾਪੀ।
ਲਾ, ਥਾਪੀ ਮਾਰ ਲਾ।
ਮਾਨ ਸਾਰਾ ਅਸੀਂ ਗਾ ਪੰਜ ਸੌ ਹਜ਼ਾਰ ਨਹੀਂ ਦਿਹਾੜਾ ਅਸੀਂ ਗਾ ਵੇਚਣਾ ਹੀ ਅਸੀਂ ਵੇਚਣੀ ਬੱਕਰੀ ਵੇਚ
ਆ ਫੜੀ, ਆ ਫੜੀ, ਨਾ ਫੜ, ਉਹ ਫੜਦਾ ਨੂੰ ਨੋਟ ਦਾ ਫੜ ਲੈ, ਆ ਮੁੱਠੀ ਦਾ ਖੋਲ ਲੈ। ਬਾਈ ਹਜ਼ਾਰ ਦੀ ਬੱਕਰੀ ਹੋ ਗਈ ਓਏ,
ਨਹੀਂ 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 ਚਾਚਾ, ਨਹੀਂ ਹੁੰਦੀ, ਨਹੀਂ ਹੁੰਦੀ,
ਉਹ ਬਾਈ ਹਜ਼ਾਰ ਦੀ ਹੋ ਗਈ।
ਮਾਰਨਾ ਜਵਾਕ ਨੂੰ।
ਬਸ ਬਾਈ ਦੀ, ਉਹ ਬਾਈ ਦੀ, ਬਸ ਬਸ।
ਨਹੀਂ ਹੁੰਦੀ, ਨਹੀਂ ਹੁੰਦੀ ਚਾਚਾ, ਨਹੀਂ ਹੁੰਦੀ, ਉਹ ਨਹੀਂ ਹੁੰਦੀ, ਉਹ ਨਹੀਂ ਹੁੰਦੀ,
ਆ ਹੋ ਜੂ, ਹੋ ਗਈ, ਆ ਹੋ ਗਈ, ਆ ਹੋ ਗਈ।
ਉਹ ਨਹੀਂ ਕੀ
ਉਹ ਡਾਕਟਰ
ਨਹੀਂ ਹੁੰਦੀ।
ਵਾ ਚਾਚਾ ਆਪਾਂ ਵੇਚਣੀ
ਦੱਸ ਯਾਰ ਹੱਦ ਲਈ।
ਦੱਸ ਤੈਨੂੰ ਦੱਸਿਆ ਡਾਕਟਰ ਨੇ ਕੀ ਕਹਿਣਾ।
ਬਾਈ ਮੇਰੀ ਗੱਲ ਸੁਣ, ਤੂੰ ਅੜੀ ਨਾ ਆਪਾਂ ਗਾ ਵੇਚਣੀ ਆ, ਕੀ ਫਾਇਦਾ ਮੁੜ ਕੇ ਅੜੀ ਨਹੀਂ।
ਯਾਰ ਲੋਹਾ ਬੱਕਰੀ ਮਾਰ ਖੜਾ।
ਨਹੀਂ
ਖੜਦਾ ਜਾ ਕਰੋ ਬਿਗੂ ਯਾਰ।
ਉਹ ਤੂੰ ਵੇਚਣੀ ਨਹੀਂ ਮੁੜ ਕੇ ਮੇਰੀ
ਆ ਲੈ ਫੜੀ ਯਾਰ ਬਾਈ। ਬਾਈ
ਲੈ
ਬੱਕਰੀ ਦੱਸ, ਤੈਨੂੰ ਪਤਾ ਤਾਂ ਹੈ
ਤੂੰ ਯਾਰ ਕਦਰ ਕਰਦਾ ਕੋਈ ਕਿ ਨਹੀਂ ਕਰਦਾ?
ਯਾਰ, ਕਦਰ ਕਰਕੇ ਮੈਂ ਖੜਾ,
ਨਾ ਨਾ,
ਕਦਰ ਮੇਰੀ ਤੇਰੀ ਕਦਰ ਨਹੀਂ ਕਰਦੇ, ਮੇਰੀ ਕਦਰ
ਏਦਾਂ ਬੜੇ ਬੰਦੇ ਦੀ ਕਦਰ ਕਰਦਾ ਮੈਂ। ਤੈਨੂੰ ਕਿਹਾ ਪੱਚੀ ਨੂੰ ਲੈ ਜਾ,
ਕਦ ਕਰੀ ਨਹੀਂ ਯਾਰ ਮੇਰੇ ਤਾਂ।
ਖੜ ਜਾ ਖੜ ਇੱਕ ਮਿੰਟ, ਤੈਨੂੰ ਹੁਣ ਪੈਸੇ ਲੱਗ ਗਏ ਸਹੀ, ਦੇਣੀ ਦੇ ਦੇਣੀ ਤੇਰੀ
ਕਰਦੇ ਨਹੀਂ ਕਦਰ ਤੇਰੀ
ਨਹੀਂ ਲੱਗਾ ਭਾਜੀ, ਜਾਂ ਕੋਈ ਨਹੀਂ ਭਾਜੀ,
ਮਰਜ਼ੀ ਆ।
ਤੇ ਤੇਰੀ ਕਦਰ
ਰਹਿਣ ਦੇ,
ਹੁਣ ਕਿੰਨੇ
ਆਉਂਦੀ ਲਿਖਾਈ
ਉਹ
ਆ
ਕਰਾ
ਦੀ ਹੋ ਗਈ?
ਕੋਈ
ਨਾ ਖੜ ਜਾ ਯਾਰ ਇੱਕ ਮਿੰਟ।
ਉਹ ਚਾਚਾ
ਉਹ ਘਰ ਤਾਂ ਹੁੰਦਾ ਰਿਹਾ।
ਹੁਣ
ਤੇਰੀ ਕਦਰ ਹੈ ਨਹੀਂ ਤੇ ਤੈਨੂੰ ਕਹਿੰਦਾ ਤੇਰਾ
ਉਹ ਖੜ ਜਾ ਇੱਕ ਮਿੰਟ, ਮੈਂ ਲੈ ਦੂੰ, ਉਹ ਲਾਊ ਲਾਊ ਬੱਕਰੀ ਨੂੰ।
ਤੈਨੂੰ ਕਿਹਾ ਪੱਚੀ ਦੀ, ਪੱਚੀ ਪੱਚੀ ਦੀ ਲੈ ਜਾ ਬਸ ਚਾਚਾ, ਲੈ ਮੁੱਠੀ ਖੁੱਲੀ ਆ, ਲੈ
ਉਹ ਖੜ ਜਾ, ਫੜ ਜਾ, ਤੂੰ ਮੁੱਠੀ ਦਾ ਖੋਲ ਲੈ ਯਾਰ। ਐ ਕਰ ਯਾਰ, ਐ ਗਈ ਨਾ ਯਾਰ। ਲੈ ਹੁਣ ਤੈਨੂੰ ਬੱਕਰੀ ਵੇਚਣੀ ਪਊ ਯਾਰ।
ਬੋਲ।
ਦਮ ਚੜ ਗਿਆ ਮੇਰਾ, ਬਹੁਤ ਜ਼ੋਰ ਲੱਗ ਗਿਆ।
ਆਖਰੀ ਮਾਰ, ਆਖਰੀ, ਬਸ ਆਖਰੀ।
ਕਦਰ ਕਰਿਆ ਕਰ ਬੰਦਿਆਂ ਦੀ ਬਦਲਾ, ਤੇਰੀਆਂ ਵੇਖਦੀਆਂ ਪੰਜ
ਆਖੀ ਆਹੀ ਵਾਰੀ ਐ, ਮੁੜ ਕੇ ਮੈਂ ਤੇਰੇ ਵੀ ਨਹੀਂ ਆਉਂਦਾ ਹੈਗਾ।
ਤੇਰੇ ਨਹੀਂ ਆਉਣਾ, ਸਾਰੀ ਪੰਚਾਇਤ ਖਿਲਰੂਗੀ ਜੇ ਸਾਡੀ ਮੰਨੇਗਾ ਤਾਂ ਮੰਨ।
ਹਾਂ
ਡਾਕਟਰ ਤੂੰ ਕਹਿ
ਕੋਈ
ਹੁਣ ਹੁਣ ਮੰਨ ਲੈ।
ਯਾਰ, ਕਹਿ ਡਾਕਟਰ
ਕੋਈ ਨਹੀਂ,
ਲੈ ਹੁਣ ਹੁਣ ਬੱਕਰੀ ਵੇਚ ਪਰ ਆ ਜਾ ਓਏ।
ਨੂੰ।
ਕੀ
ਤੇਈ ਹਜ਼ਾਰ ਦੀ ਬੱਕਰੀ ਹੋ ਗਈ ਯਾਰ, ਬਸ ਹੋ ਗਈ, ਬਸ ਖੜ
ਲਿਖਾਈ ਉਧਰ ਲਿਖਾਈ
ਉਹ ਕੋਈ ਨਹੀਂ, ਉਹ
ਜਾ।
ਉਧਰ। ਨਹੀਂ
ਜਾਣ
ਹਾਂ ਹਾਂ
ਚਾਚਾ, ਨਹੀਂ ਨਹੀਂ,
ਉਹ ਜਾਣ ਦੇ ਯਾਰ, ਕੋਈ ਨੀ।
ਹਾਂ, ਪਾਏ ਦੇਖੋ ਮਜ਼ਾ
ਹੋ ਗਈ ਆ,
ਉਹ ਨਹੀਂ ਚਾਚਾ,
ਹਲਾ ਹੋ ਗਈ ਓਏ ਨਾ।
ਹੋ ਗਈ, ਹੋ ਗਈ, ਹੋ ਗਈ। ਉਹ ਲਿਖਾਈ, ਉਹ ਲਿਖਾਈ ਉਹ ਕਰਾ ਦੇਣਗੇ, ਉਹ ਲਿਖਾਈ ਉਹ ਕਰਾ ਦੇਣਗੇ।
ਹਾਂ ਪਾਏ ਦੇਖੋ ਮਜ਼ਾ ਬੱਕਰੀ। ਹਲਾ ਆਪ ਕਰਾਉਣ ਖਾਈ।
ਛੱਡ ਬਈ,
ਨਹੀਂ ਨਹੀਂ, ਲਿਖਾਈ ਪਹਿਲਾਂ ਸੀ ਨਹੀਂ, ਹੁਣ ਇਹ ਆਪਣੀ ਲਿਖਾਈ ਆਪਣੀ ਆਪਣੀ ਸਾਂਝੀ, ਆਪਣੀ ਆਪਣੀ ਲਿਖਾਈ ਹੋਣੀ ਆ, ਇਹ ਚ ਨਹੀਂ ਹੈਗਾ।
ਖੜੇ। ਹਾਂਜੀ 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 ਹੂ ਹਾਂਜੀ ਇਹ ਬੜ ਹਾਂਜੀ ਹੂ
ਆ ਪੰਜ ਸੌ ਬੜੀ
ਓਏ ਹਾਂਜੀ ਹੂ। ਦਮ ਚੜ ਗਿਆ ਓਏ।
ਔਰ ਲਿਆਈ
ਓਹੋ,
ਟਕਾਈ ਦਾ ਛੱਡ ਹੁਣ ਤੂੰ।
ਬਾਈ, ਕੀ ਹੈ ਇਹਦੇ ਕੋਲੇ?
ਪੱਟ ਬੱਕਰਾ ਦੇ ਉਹ ਪੱਟ ਬਾਹਰ ਬਾਹਰ ਬਾਹਰ
ਦਮ ਜਮ ਜਮ ਚੜ ਗਿਆ।
ਕੱਢੀ ਪਰੇ
ਉਹ ਅਸੀਂ ਪੱਟ ਕੇ ਛੱਡ ਜੀ ਤੇ ਹੋਰ ਕਿਹੜੇ
ਹਾਏ ਹਾਏ, ਹਾਂ,
ਡਾਕਟਰ ਝੱਲੀ, ਡਾਕਟਰ ਪੱਟ ਝੱਲੀ, ਪੱਟ ਹੀ ਝੱਲੀ ਚੀਚਾ ਚੱਲ
ਲਾਈ ਬਾਈ।
ਓਹੋ ਹੋ ਹੋ,
ਦੋ ਹੀ ਦਵਾਂਗੇ।
ਨਹੀਂ, ਇਹ ਬਾਈ ਕਹਿੰਦਾ ਇੱਕ ਹੈਗਾ।
ਦਮ ਦੇਖੀ ਆ, ਦੇਖੋ ਰੱਖ ਦੇ ਧਰ ਕੇ ਦੇਖਾ ਫਿਰ।
ਦੋ ਆ ਪੱਟ ਝੱਲੀ ਪਰ ਪੱਟ ਝੱਲੀ ਫਿਰ ਬੱਕਰਾ ਜਿਹੜਾ ਬੱਕਰਾ ਚੱਲ
ਧੜਕਦਾ ਸਾਡਾ ਵੀ ਦੇਦਾ, ਅਸੀਂ ਗਾਈਆਂ ਦੇ ਵਪਾਰੀ ਆ।
ਅੱਛਾ,
ਨਹੀਂ ਜਿਹੜੀ ਚੀਜ਼ ਡਾਕਟਰ ਉਹ ਕੰਮ ਨਹੀਂ, ਆਪਾਂ ਪੱਟ ਬੱਕਰਾ ਪਿੱਛੇ ਪੱਟ।
ਧੜਕਦਾ ਰਹਿੰਦਾ ਦੇ।
ਆਏ ਹਾਏ ਓਏ, ਦੋ
ਨਹੀਂ, ਇਹ ਬਾਈ ਇੱਕ ਬ- ਮੇਮਣਾ ਕਹਿੰਦੇ ਸੀਗੇ,
ਹੁਣ ਦੋ ਆ ਜੀ।
ਦੋ ਹਾਏ।
ਤੂੰ
ਹਾਂ,
ਦੋ ਤਾਂ ਫਿਰ ਲਾ ਕੇ ਦੇਖੇ ਨੇ।
ਰੋ ਨਾ, ਮੈਨੂੰ ਮੇਰੀ ਮੰਨਦੀ।
ਉਦੋਂ ਨੂੰ ਪੰਜ ਸੌ ਨੂੰ, ਹੁਣ ਪੰਜ ਸੌ ਨੂੰ ਬਈ ਤਾਂ ਭੜ ਭੜ ਕੀ ਜਾਂਦਾ।
ਨਹੀਂ ਨਹੀਂ, ਉਹ ਲੈ ਲਾਂਗੇ।
ਯਾਰ
ਪੰਜ ਸੌ
ਖੜ ਜਾ
ਹਾਂ, ਭਰ ਭਰ ਕੀ ਜਾਂਦਾ।
ਲਊ ਹੁਣ ਤਾਂ।
ਕੁੱਟ ਜਾ ਕੁੱਟ ਜਾ ਕੁੱਟ।
ਆਏ ਹਾਏ ਓਏ,
ਤੇਰੀ ਗਲਤੀ ਆ ਜਾਂ
ਹਾਏ ਓਏ, ਮਾਰਿਆ ਗਿਆ ਓਏ,
ਓਹੋ, ਬੜਾ ਜ਼ੋਰ ਲੱਗਾ ਕੀਤੀ ਦਾ ਯਾਰ।
ਆਉਣਾ ਮਾਰਿਆ ਗਿਆ ਓਏ।
ਤੈਨੂੰ ਇਹ ਪਤਾ ਲੱਗਾ ਦੋ ਮੇਮਣੇ ਨੇਗੇ।
ਮੈਂ ਉਹਨਾਂ ਕਰਕੇ ਪੈਸੇ ਲਾਏ ਨੇ।
ਅੱਛਾ, ਬੱਕਰੀ ਚ ਤਾਂ ਜਾਨ ਘੱਟ ਹੀ ਹੈਗੀ ਉਰੇ ਕਰੀ।
ਬਾਈ ਬੱਚੇ ਵੀ ਚੰਗੇ ਆ, ਨਹੀਂ ਆਪਾਂ ਲੈ ਲਈ ਕਰ ਲਈ।
ਹਾਂ,
ਆ ਵੇ ਕੁਆਲਿਟੀ ਵਾਲੀ ਵੀਰੇ, ਐ ਨਹੀਂ ਚੀਜ਼ ਤੇ ਪੈਸੇ ਲਾਈ ਦੇ। ਇਧਰ ਆ ਜਾਓ।
ਠੀਕ ਆ। ਬੱਕਰੀ
ਹਾਂ,
ਪੱਟ ਪਿੱਛੇ ਪੱਟ ਤਾਂ ਹੀ ਮੈਂ ਪੈਸੇ ਭਰੀ ਨੇ, ਮੈਂ ਵੀ ਉਹ
ਡਾਕਟਰ ਬੋਲ
ਦੋ ਬੱਚੇ ਆ ਜੀ।
ਸਾਲ ਸੌਦਾ ਕੀਤਾ
ਪੱਠ
ਕਹਿੰਦੀ ਕਰਦੇ।
ਬਾਈ ਪੱਠ ਬੱਕਰਾ ਇਹਦੇ ਆ ਜਿਹੜੇ ਚੀਜ਼ ਪਤਾ ਕਿ ਮੈਂ ਵੀ ਗਾਂ
ਹੈਗੀ ਨਾਲ ਪੱਠ ਬੱਕਰਾ ਹੋ ਗਏ।
ਪੱਠੇ ਕਰ ਬੱਚੇ ਕਰ ਬੱਚੇ।
ਉਸ ਨਾਲ ਵੇਚ ਲੈਂਦੀ ਆ, ਪੱਠ ਤਾਂ ਹੀ ਕਦਰ ਪਾਈ ਇਹਨੂੰ ਮੈਂ।
ਠੀਕ ਹੈ।
ਭਾਜੀ ਮਾਲ ਖਰਾ ਸੀ, ਸਾਨੂੰ ਵੀ
ਹਾਂ
ਚਲੋ ਚਲੋ, ਸਾਂਝੀ ਗਈ ਹੂ ਬਈ ਲੱਖੇ,
ਪਤਾ ਕੀ ਜੋ ਆ।
ਕੋਈ ਨੀ।
ਕਿੱਥੇ ਨੇ ਕਿੱਥੇ? ਇਧਰ ਆ ਮੜਾ।
ਬੱਚੇ ਕੱਢ ਕਿਹੜੇ ਆ?
ਸਾਂਝੀ ਹੂ ਲਖਈ।
ਹੂੰ।
ਉਹ ਡੀਸੀ ਬਾਈ, ਡੀਸੀ ਕਿੱਧਰ ਗਿਆ?
ਹਾਂਜੀ, ਆਪਣੀ ਆਪਣੀ
ਜਾਂ ਛੋੜ ਵੀ ਕਰ ਆਈ ਆ ਡੀਸੀ। ਆਹੋ ਇਹੀ ਆ।
ਓਏ ਭੈਣ ਜੱਦਾ ਬੱਚੇ ਕਰ ਲਾ, ਸਾਲਾ ਛੋੜਦਾ। ਹੋਰ ਕੀ ਆ,
ਪੱਟ ਦੀ
ਜਿਹੜੀ ਮੈਂ ਗੱਲ ਕਰਦਾ ਉਹ ਕਰਦਾ ਨਹੀਂ।
ਹਾਂ ਹਾਂ,
ਨਹੀਂ ਨਹੀਂ ਖੜਦੇ, ਮੈਂ ਕੱਢਦਾ, ਮੈਨੂੰ ਮੈਂ ਪਛਾਣ ਆ, ਖੜਦਾ ਮੈਂ ਤੇ ਦਿੰਨਾ ਕੱਢ ਕੇ ਕਿਉਂ ਟੈਨਸ਼ਨ ਖੜਦੇ ਖੜਦੇ
ਛੱਡ ਕੇ ਦੇਖੀ, ਬੱਚੇ ਬਹੁਤ ਕੰਮ ਦੇ ਨੇ।
ਰੇਤੀ ਰੇਤਾ ਹੋ ਗਿਆ।
ਉਹ ਛੱਡਤਾ ਸਹੀ,
ਓਏ ਨਹੀਂ ਹੈਗਾ, ਇਹ ਨਹੀਂ ਹੈਗਾ, ਇਹ ਨਹੀਂ ਹੈਗਾ।
ਛੱਡੀ ਕੰਨ ਛੱਡੀ ਬਾਈ, ਪੱਟ ਨਹੀਂ ਚੱਲਦੀ
ਉਹ ਛੱਡਤਾ ਸਹੀ, ਲੈ ਤਾਂ ਚੱਲਦੀ ਆ। ਓਏ ਆਹ ਆ ਭਰਾ ਦੇ।
ਓਏ ਆ ਚੱਲਦੀ ਆ ਬਾਈ, ਆ ਚੱਲਦੀ ਆ, ਚੱਲਦੀ।
ਆ ਸੀ ਆ ਬੱਚ ਚਾਚਾ ਵੀਡੀਓ ਮੇਰਾ ਪੱਠ ਦੀ ਗੱਲ ਹੋਈ ਹੈ ਬਾਈ, ਜਿਹੜੀ ਆਪਾਂ ਸੌਦਾ ਆ ਬੱਚਾ ਚੱਲਦੀ ਪੱਠ ਦਾ ਸੌਦਾ ਚਾਚਾ, ਆਪਾਂ ਗੱਪ ਨਹੀਂ ਮਾਰ, ਇੰਨੇ ਪੈਸੇ ਦਿੱਤੇ ਆ
ਆ ਨਹੀਂ ਨਹੀਂ, ਬੱਚੇ ਦੇ ਐਸ ਗੱਲ ਹੋਈ ਆ। ਨਹੀਂ ਚੱਲਦੀ, ਆ ਆ ਨਹੀਂ ਚੱਲਦੀ।
ਇਹ ਮੇਮਣੇ ਸਾਰੇ ਚੱਲੀ ਜਾਂਦੇ ਆ, ਗੱਲ ਕੀ ਆ
ਪੈਸੇ ਦੇ ਕੇ ਆ ਇੱਕੋ ਜਿਹਾ, ਆ ਇੱਕੋ ਜਿਹਾ ਨਹੀਂ ਲਾਉਣਾ ਆਪਾਂ, ਆ ਵੇਖ ਇੱਕੋ ਜਿਹਾ
ਉਹ ਲੈ ਚੱਲ ਯਾਰ,
ਹੈ?
ਪੰਜ ਸੌ ਹਜ਼ਾਰ ਨੂੰ ਮੂੰਹ ਨਹੀਂ ਲਾਉਣਾ ਆਪਾਂ ਨੂੰ ਪਤਾ ਹੀ ਕੀ ਆ।
ਇਹ ਮੇਮਣੀ ਸਾਰੇ ਚੱਲੀ ਜਾਂਦੇ ਆ ਬੱਕਰੀ ਲੈ ਗਏ।
ਲਗਾਈ ਕਰਾ, ਲਗਾਈ
ਚੱਲ ਉਹ ਬਾਈ ਖੜਾ ਤਾਂ ਲੈ, ਉਹ ਭੱਜਿਆ ਜਾਨਾ।
ਖੜਾ ਮਾਰ ਲਾ ਕੇ ਦਿਖਾ ਦਈਏ।
ਠੀਕ ਆ।
ਲਗਾਈ ਕਰਾ ਜਾ।
ਹੈਗੇ ਦੋ ਮਹੀਨੇ ਦੇ ਬੱਚੇ, ਇੱਕ ਡੇਢ ਦੇ ਮਹੀਨੇ ਦੇ ਹੋਣਗੇ।
ਹਾਂ ਹਾਂ, ਨਹੀਂ ਨਹੀਂ, ਮਹੀਨੇ ਦੇ ਹੋਣਗੇ ਮਸਾਂ ਹੀ ਮਹੀਨੇ ਦੇ।
ਅੱਛਾ, ਲੈ ਛੱਡ ਕੇ ਤਾਂ ਦਿਖਾ ਦੇ।
ਬੱਚੇ ਬਹੁਤ ਚੰਗੇ ਕੰਮ ਦੇ ਆ। ਛੱਡ ਦੇ
ਬ- ਕੰਨ ਕੁੰਨ ਬਹੁਤ ਆ ਬੱਚਿਆਂ ਦੇ।
ਇਹਨਾਂ ਕਰਕੇ ਪੈਸੇ ਲਾਏ ਨੇ।
ਬੱਕਰੀ
ਬੱਚਿਆਂ ਨੇ ਪੈਸੇ ਲਵਾ ਦੇ ਬੱਕਰੀ ਤੇ।
ਬਾ ਫੜ ਲਾ, ਫੜ ਲਾ, ਬਸ ਫੜ ਲਾ।
ਬੱਚਿਆਂ ਨੇ ਪੈਸੇ ਲਵਾ ਦੇ, ਸਹੀ ਗੱਲ ਆ। ਚੱਲ ਫੜ ਲੈ ਬਾਈ, ਲੈ ਗਏ।
ਠੀਕ ਹੈ ਜੀ।
ਕਿੰਨੇ ਦੀ ਲਈ ਆ? ਸਾਢੇ ਪੂਰੇ ਤੇਈ, ਤੇਈ ਦੀ, ਤੇਈ ਦੀ ਹੋ ਗਈ।
ਤੇਈ ਨਹੀਂ, ਪੂਰੇ ਤੇਈ ਦੀ।
ਕਿਵੇਂ ਆ?
ਲੈ ਜਾ ਬਾਈ, ਲੈ ਜਾ।
ਛੋੜ ਬਾਈ ਤੋਂ ਫੜ ਲਈ ਖੁਸ਼ੀ ਜੀ ਦੇਣ ਲੱਗਾ ਜੀ।
ਕਿੰਨੇ ਉਹਦੇ ਭੜਕਾ ਤੇ?
ਇਹ ਦੋ ਇਹਨਾਂ ਦੇ ਬੱਚੇ ਨੇ ਹੁਣ ਸਾਰੇ ਬਾਈਆਂ ਦੇ।
ਠੀਕ ਹੈ।
ਭੈੜਾ ਬੰਦਾ ਯਾਰ।